ਕੱਲ੍ਹ ਦੀ ਬਾਈ ਜੀ ਆਪਣੇ ਕੋਲ ਬੁਕਿੰਗ ਸੀ ਅੰਮ੍ਰਿਤਸਰ ਤੋਂ ਫਗਵਾੜੇ ਦੀ। ਬਾਈ ਹੁਣਾਂ ਦੀ ਫੈਮਿਲੀ ਬਾਹਰੋਂ ਆ ਰਹੀ ਸੀ। ਮੈਂ ਕਿਹਾ ਅੰਮ੍ਰਿਤਸਰ ਤੋਂ ਤੁਹਾਨੂੰ ਗੱਡੀ ਦੇ ਦਿੰਨਾ ਵਾ, ਸਸਤੀ ਪੈ ਜੂ। ਬਾਈ ਕਹਿੰਦਾ ਆਪਾਂ ਨੂੰ ਪੈਸੇ ਦਾ ਕੋਈ ਚੱਕਰ ਨਹੀਂ, ਬਟ ਤੁਸੀਂ ਆਪ ਆਓ ਲੈਣ, ਮੈਂ ਤੁਹਾਡੇ ਨਾਲ ਹੀ ਫੈਮਿਲੀ ਭੇਜਣੀ ਆ। ਤੇ ਬਾਈ ਨੇ ਫੁੱਲ ਪੇਮੈਂਟ ਇੱਕ ਦਿਨ ਪਹਿਲਾਂ ਹੀ ਆਪਾਂ ਨੂੰ Moneygram ਕਰਤੀ ਸੀ।
ਪੇਮੈਂਟ ਇਹਦੇ ਨਾਂ ਤੇ ਮੰਗਾਈ ਆ, ਤਾਂ ਕਰਕੇ ਇਹਨੂੰ ਨਾਲ ਲੈ ਕੇ ਆਉਣਾ ਪਿਆ, ਕਿਉਂਕਿ ਮੇਰੇ ਨਾਂ ਦੇ ਉੱਤੇ ਨਾ ਫਰਮ ਦਾ ਅਕਾਊਂਟ ਚੱਲਦਾ ਵਾ, ਫਿਰ ਉਹਦੇ ਤੇ ਜ਼ਿਆਦਾ ਪ੍ਰੋਬਲਮ ਆ ਜਾਂਦੀ ਆ, ਜ਼ਿਆਦਾ ਪੇਮੈਂਟਾਂ ਹੋ ਜਾਂਦੀਆਂ ਨੇ। ਇਸ ਕਰਕੇ ਮੈਂ ਆਪਣੇ ਨਾਮ ਤੇ ਨਹੀਂ ਮੰਗਾਈ।
ਬਾਈ ਨੇ ਤਾਂ ਉਧਰੋਂ ਪੂਰੀ ਪੇਮੈਂਟ ਕਰਤੀ ਸੀ, ਬਟ ਇੱਧਰੋਂ ਸਾਨੂੰ ਪੈਸੇ ਲੈਣ ਲੱਗੇ ਬਾਈ ਬਹੁਤ ਖੱਜਲ ਹੋਣਾ ਪਿਆ। Saturday ਹੋਣ ਕਰਕੇ ਕੋਈ ਬੰਦਾ ਵੀ ਭਰਾਵਾ ਪੇਮੈਂਟ ਕੈਸ਼ ਨਾ ਕਰੇ। ਪਹਿਲਾਂ ਆਪਾਂ ਪਹੁੰਚੇ ਦੁੱਗਰੀ ਬਾਈ ਜੀ, ਆਹ ਉਰੇ ਇੱਕ Moneygram ਵਾਲਾ ਸੀ। ਇਹ ਕਹਿੰਦੇ ਭਾਈ ਸਾਹਿਬ, ਸਾਨੂੰ ਤਾਂ 2 ਦਿਨਾਂ ਬਾਅਦ ਪੇਮੈਂਟ ਆਉਣੀ ਆ, ਵਿੱਚ ਸੰਡੇ ਆ, ਮੈਂ ਪੇਮੈਂਟ ਨਹੀਂ ਕੈਸ਼ ਕਰਨੀ, ਜਾਂ ਤਾਂ ਕਹਿੰਦੇ 200 ਨਾਲ ਲਵਾਂਗੇ। ਫੇਰ ਆਪਾਂ ਪਹੁੰਚੇ ਬਾਈ APN money transfer ਦੇ। ਇੰਨਾ ਵਧੀਆ ਨੇਚਰ ਆ ਨਾ ਬਾਈ ਉਰੇ ਅੰਕਲ ਦਾ ਤੇ ਜਿਹੜਾ ਉਰੇ ਮੁੰਡਾ ਕੰਮ ਕਰਦਾ ਉਹਦਾ ਵੀ। ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਬਾਈ, ਮਿੰਟ ਲਾਇਆ ਪੇਮੈਂਟ ਦੇਣ ਨੂੰ। ਤੁਸੀਂ ਮੰਨਣਾ ਨਹੀਂ ਬਾਈ, ਇਹ ਸਾਡੇ ਏਰੀਏ 'ਚ ਜਿੰਨੇ Moneygram ਵਾਲੇ ਹੈਗੇ ਆ ਨਾ, ਅਸੀਂ ਬਾਰੀ ਬਾਰੀ ਸਾਰਿਆਂ ਦੇ ਜਾ ਆਏ ਸੀਗੇ। ਕੋਈ 500 ਨਾਲ ਮੰਗੇ, ਕੋਈ 200 ਨਾਲ ਮੰਗੇ, ਕੋਈ ਪੇਮੈਂਟ ਕਰ ਹੀ ਨਹੀਂ ਸੀ ਰਿਹਾ।
ਲੋ ਬਾਈ, ਇਹਨਾਂ ਕੋਲ ਆਏ ਸੀ ਆਪਾਂ ਕਰਾਉਣ ਵਾਸਤੇ। ਆਪਣੀ ਸ਼ਾਪ ਦਾ ਨਾਮ ਕੀ ਆ? APN। ਆ ਬਾਈ, ਆਪਾਂ ਜਦੋਂ ਪੱਖੋਵਾਲ ਪੁਲ ਤੋਂ ਥੱਲੇ ਉਤਰਦੇ ਆ ਨਾ, ਪੱਖੋਵਾਲ ਪੁਲ ਤੋਂ ਥੱਲੇ ਉਤਰਦੇ ਆ, ਆਹ ਆਪਣਾ ਹੈਗਾ ਇਹ APN money transfer. ਆਹ ਹੈਗੀ ਇਹਨਾਂ ਦੀ ਸ਼ਾਪ। ਪਿੱਛੇ ਵੀ ਹੈਗਾ ਇੱਕ ਆਹ ਵੈਸਟਰਨ ਯੂਨੀਅਨ, ਇਹਦੇ ਕੋਲ ਵੀ ਗਏ ਸੀ, ਇਹਨੇ ਵੀ ਮਨਾ ਕਰਤਾ। ਪੱਖੋਵਾਲ ਪੁਲ ਤੋਂ ਆਪਾਂ ਆਉਂਦੇ ਆ ਨਾ, ਉਧਰੋਂ ਦੀ ਯੂ ਟਰਨ ਲੈ ਕੇ ਪਹਿਲਾਂ ਇੱਕ ਆਹ ਵਾਲਾ ਆਉਂਦਾ ਵੈਸਟਰਨ ਯੂਨੀਅਨ, ਇਹ ਵਾਲਾ ਨਹੀਂ, ਇਹਨੂੰ ਛੱਡ ਕੇ ਨਾਲ ਅਗਲਾ ਵੈਸਟਰਨ ਯੂਨੀਅਨ ਆ APN। ਬਾਈ ਬਹੁਤ ਨਾਈਸ ਬੰਦਾ ਵਾ। ਪਹਿਲਾਂ ਆਪਾਂ ਦੁੱਗਰੀ ਗਏ ਆ, ਦੁੱਗਰੀ ਵਾਲੇ ਨੇ ਵੀ ਨਹੀਂ, ਕਹਿੰਦਾ ਬਾਈ 500 ਕੱਟ ਕੇ ਦਵਾਂਗੇ। 500 ਦਾ ਭਰਾਵਾ ਸਾਨੂੰ ਬਚਣਾ ਨਹੀਂ ਹੈਗਾ। ਮੈਂ ਕਿਹਾ 500 ਤੂੰ ਕੱਟੀ ਜਾਣਾ। ਕਹਿੰਦਾ ਅੱਗੇ ਕੱਲ੍ਹ ਐਤਵਾਰ ਆ, ਸਾਨੂੰ 20 ਰੁਪਏ ਬਚਣੇ ਆ। ਤੁਸੀਂ Moneygram ਮੈਂ ਕਿਹਾ ਖੋਲ੍ਹਿਆ ਹੋਇਆ ਵਾ, ਕਾਹਦੇ ਵਾਸਤੇ ਖੋਲ੍ਹਿਆ ਹੋਇਆ ਵਾ? ਤੁਹਾਨੂੰ ਪਿੱਛੋਂ ਉਹਦੇ ਚੋਂ ਬਚਦੇ ਹੀ ਆ ਪੈਸੇ। ਕਹਿੰਦਾ ਨਹੀਂ, ਮੈਂ ਤਾਂ 500 ਕੱਟ ਕੇ ਦਊਂਗਾ। ਇਹ ਨਾ ਸੋਚਿਓ ਕਿ ਅੰਕਲ ਨੇ ਖਬਰੇ ਇਹਨੂੰ ਕੋਈ ਪੈਸਾ ਦਿੱਤਾ ਵਾ, ਹੈ ਨਾ। ਆਪਾਂ ਇਸ ਪ੍ਰਮੋਸ਼ਨ ਦਾ ਕੋਈ ਪੈਸਾ ਨਹੀਂ ਲੈ ਰਹੇ ਬਈ। ਕੁਛ ਵੀ ਬਾਈ, ਜੇ ਕਿਸੇ ਨੇ ਕੋਈ ਕੰਮ ਕਰਾਉਣਾ ਹੋਵੇ, ਵੈਸਟਰਨ ਯੂਨੀਅਨ ਹੋਵੇ ਜਾਂ Moneygram ਹੋਵੇ, ਕੁਛ ਵੀ ਹੋਵੇ ਇਦਾਂ ਦੀ, ਜਾਂ ਏਅਰ ਟਿਕਟ ਲੈਣੀ ਹੋਵੇ, ਤਾਂ ਇਹਨਾਂ ਕੋਲ ਉਰੇ ਜ਼ਰੂਰ ਆਇਓ। ਅੰਕਲ ਨੂੰ ਵੀ ਪਤਾ ਲੱਗੇ ਕਿ ਠੀਕ ਆ, ਮੁੰਡੇ ਨੇ ਸਾਡੀ ਵੀਡੀਓ ਪਾਈ ਸੀਗੀ।